ਹਾਂਜੀ ਲਛਮਣ ਜੀ, ਅੱਜ ਰਸਦ ਦਾ ਟਰੱਕ ਹੜ੍ਹ ਪੀੜਤਾਂ ਲਈ ਭੇਜ ਰਹੇ ਹੋ, ਕਿਹਦੇ ਵੱਲੋਂ ਭੇਜਿਆ ਜਾ ਰਿਹਾ ਹੈ, ਇਹਦੇ ਬਾਰੇ ਦੱਸੋ ਕੀ ਕਹਿਣਾ?
ਇਹ ਸਾਡਾ ਭਰਾ ਜੀ ਹਰਜੀਤ ਸਿੰਘ ਦੌਲਤਪੁਰ ਤੋਂ, ਗੁਰਜੀਤ ਸਿੰਘ ਮਰਿਆਣੇ ਤੋਂ ਸਾਡਾ ਭਰਾ, ਤੇ ਬਾਕੀ ਸਾਡੇ ਬਾਹਰਲੇ ਯਾਰ ਮਿੱਤਰ ਕਲੱਬ ਵਾਲੇ, ਉਹਨਾਂ ਦਾ ਸਹਿਯੋਗ ਆ। ਉਹਨਾਂ ਪ੍ਰਤੀ ਸਹੀ ਪੰਦਰਾਂ ਟਰਾਲੀਆਂ ਹੋ ਗਈਆਂ। ਵਿੱਚ ਸਾਡਾ ਹਰਜੀਤ ਪੰਚ ਹੋ ਗਿਆ ਤੇ ਗੁਰਸੇਵਕ ਸਰਪੰਚ ਸਰਪੰਚ ਮਰਿਆਣੇ ਵਾਲਾ, ਵਿੱਚ ਸਾਰੇ ਭਰਾਵਾਂ ਸਾਡਾ ਸਾਰਾ ਪਿੰਡਾਂ ਦਾ, ਮੇਰੇ ਵਾਲੇ ਸੋਨੀ ਦਾ, ਸਾਰਿਆਂ ਦਾ ਯੋਗਦਾਨ ਆ ਜੀ। ਮਾਲਾ ਮਾਲਕ ਦੀ ਕਿਰਪਾ ਨਾਲ ਸਾਡਾ ਬਹੁਤ ਵਧੀਆ ਹੋ ਗਿਆ, ਸੋਚਿਆ ਨਹੀਂ ਸੀ ਐਡਾ ਹੋ ਜੂਗਾ। ਠੀਕ ਹੈ ਜੀ, ਬਹੁਤ ਵਧੀਆ ਸਾਡਾ ਪੰਦਰਾਂ ਸੋਲਾਂ ਟਰਾਲੀਆਂ ਹੋ ਗਈਆਂ ਜੀ, ਵਿੱਚ ਖਾਣਾ ਕਿੱਟਾਂ ਕੁੱਟਾਂ, ਵਿੱਚ ਚਾਰਾ ਚਾਰਾ ਸਾਰਾ ਕੁਝ ਜੀ।
ਆਮ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਹੜ੍ਹ ਪੀੜਤਾਂ ਦੇ?
ਅਸੀਂ ਤਾਂ ਕਹਿੰਦਾ ਵੱਧ ਤੋਂ ਵੱਧ ਕੋਸ਼ਿਸ਼ ਕਰਨ ਜੀ, ਮਾੜਾ ਵਕਤ ਆ। ਠੀਕ ਹੈ ਜੀ, ਜਿੰਨਾ ਕੁ ਵੀ ਹੋ ਸਕਦਾ ਸੀ, ਇਹਨੇ ਕਹਿੰਦੇ ਵੀ ਐਂ ਕਰ ਦੋ, ਬਾਹ ਕਰ ਦੋ, ਜਿੰਨਾ ਵੀ ਹੋ ਸਕਦਾ ਵੀ ਹਰ ਬੰਦਾ ਜ਼ੋਰ ਲਾਵੇ ਜੀ। ਬਹੁਤ ਮਾੜਾ ਸਮਾਂ ਚੱਲ ਰਿਹਾ। ਠੀਕ ਹੈ, ਜਿੰਨੀ ਜਿੰਨਾ ਕੁ ਕਰ ਸਕਦਾ ਹਰ ਇੱਕ ਬੰਦਾ ਯੋਗਦਾਨ ਪਾਵੇ।
ਦੀਆਂ ਸਾਡੀਆਂ ਰਸਦ ਦੀਆਂ ਨੇ। ਅੱਜ ਅਸੀਂ ਲੈ ਕੇ ਚੱਲੇ ਹਾਂ ਜੀ ਹੜ੍ਹ ਪੀੜਤਾਂ ਲਈ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੂੰ ਉੱਥੇ ਉਹਨਾਂ ਦੇ ਨਾਲ ਖੜਨ ਦੀ ਲੋੜ ਹੈ। ਇਹ ਬੁਰਾ ਸਮਾਂ ਪਤਾ ਨਹੀਂ ਕਦੋਂ ਕਿਸੇ ਤੇ ਆ ਜੇ, ਤਾਂ ਅੱਜ ਮੌਕਾ ਹੈ ਪੰਜਾਬ ਨੂੰ ਇਹ ਚੀਜ਼ ਆਪਦੇ ਪੰਜਾਬੀਆਂ ਨਾਲ ਖੜਨ ਦਾ।
ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰਤ ਸ੍ਰੀ ਹਰਿ ਰਾਏ, ਸ੍ਰੀ ਹਰਿ ਧਿਆਈਐ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਠ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ। ਇਹ ਧੰਨ ਧੰਨ ਸੱਚੇ ਪਿਤਾ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਵਾਹਿਗੁਰੂ ਧੰਨ ਧੰਨ ਸੱਚੇ ਪਾਤਸ਼ਾਹ ਜੀਓ, ਆਪ ਦੇ ਚਰਨ ਕਮਲਾਂ ਦੇ ਪਾਸੇ ਅਰਦਾਸ ਬੇਨਤੀ ਜੋਦਰੀ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀਓ। ਜੋ ਵੀ ਸੰਗਤਾਂ ਦੇ ਉੱਪਰ ਕਸ਼ਟ ਆਏ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਆਪਦੇ ਤੋਹਫੇ ਭੇਟਾ ਦੇ ਵਿੱਚੋਂ ਮਹਾਰਾਜ ਜੀ ਅੱਜ ਰਸਦਾਂ ਲੈ ਕੇ ਉੱਤੇ ਜਾ ਰਹੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਆਪ ਕਿਰਪਾ ਕਰਨੀ ਮਹਾਰਾਜ ਜੀਓ, ਅੰਗ ਸੰਗ ਸਹਾਈ ਹੋਣਾ ਸੱਚੇ ਪਾਤਸ਼ਾਹ ਜੀ, ਕਿਰਪਾ ਰੱਖਣੀ ਸਾਰਿਆਂ ਤੇ ਸੱਚੇ ਪਾਤਸ਼ਾਹ। ਜਿੰਨਾ ਵੀ ਵੀਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਸਭ ਦੇ ਖਜ਼ਾਨੇ ਭਰਪੂਰ ਕਰਨੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਕਾਲ ਕੰਟਕ ਦੂਰ ਕਰਨੇ ਮਹਾਰਾਜ ਜੀ, ਆਪ ਸਹਾਈ ਹੋਵੋ ਸੱਚੇ ਪਾਤਸ਼ਾਹ ਜੀਓ, ਆਪ ਸਾਡੇ ਅੱਗੇ ਲੱਗੋ ਮਹਾਰਾਜ ਜੀ, ਸਾਰਿਆਂ ਨੂੰ ਸੇਵਾ ਦਾ ਬਲ ਬਖਸ਼ੋ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ।
ਸਰਪੰਚ ਆਰਾਮ ਨਾਲ।